ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ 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 ਵਾਹਿਗੁਰੂ, ਸਤਿਨਾਮ ਸਤਿਨਾਮ ਸਤਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਸਤਨਾਮ ਵਾਹਿਗੁਰੂ, ਸਤਿਨਾਮ ਸਤਨਾਮ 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 ਸਤਨਾਮ ਵਾਹਿਗੁਰੂ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ,
ਹਲੋ।
ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਸਤਨਾਮ। ਦਰਸ਼ਨ ਕਰਨੇ ਆ ਜਾਓ। ਵਾਹਿਗੁਰੂ ਸਤਨਾਮ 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 ਵਾਹਿਗੁਰੂ।
ਸਰੋਪਾ ਸਰੋਪਾ ਵੀ ਗੁਰੂ ਜੀ ਤੋਂ ਬਾਅਦ। ਹਾਂ, ਅਰਦਾਸ ਤੋਂ ਬਾਅਦ।
ਸੋਲਖੀਆਂ ਵੱਲੋਂ ਜੀ ਅਸੀਸ ਦੇ ਰਹੇ ਆ ਬਾਬਾ ਜੀ ਦੇ, ਬਾਬਾ ਦੀਪ ਸਿੰਘ ਦੇ ਸਥਾਨ ਵੱਲੋਂ।
ਆਂਟੀ ਆਓ, ਅੱਗੇ ਆਓ। ਮੈਨੂੰ ਅੱਗੇ।
ਜੈਕਾਰਾ ਬੁਲਾਓ ਸਾਰੇ ਪਿਆਰ ਦੇ ਨਾਲ, ਬੋਲੇ
ਬੋਲੇ ਸੋ।
ਬੋਲੇ ਸੋ ਨਿਹਾਲ। ਪੁੱਚੋ ਸਾਹਿਬ ਵੱਲੋਂ, ਬਾਬਾ ਸੁਖਦੇਵ ਜੀ ਵੱਲੋਂ ਵੀ ਸਾਰਾ ਪਿਆਰ ਪਹੁੰਚਿਆ ਜੀ। ਬੋਲੇ ਸੋ ਨਿਹਾਲ।
ਹੋਰ ਹੈ ਕੋਈ ਬਾਕੀ ਹੋ ਗਿਆ ਸਾਰਿਆਂ ਦਾ। ਇਹ ਹੁਣ ਕੀ ਹੁੰਦਾ ਇਸ ਤਰ੍ਹਾਂ ਦਾ ਮਰਿਆਦਾ ਸਰੀਰ ਉੱਥੇ ਖੜਨਾ,
ਫੌਜੀ ਉੱਠ ਪੁੱਤਰ, ਉੱਤੇ ਹੋ ਫੌਜੀ, ਉੱਤੇ ਹੋ।
ਰੱਖਣੀ ਕਿਵੇਂ ਜਪਜੀ ਸਾਹਿਬ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਭੁਖਿਆ ਭੁਖ ਨ ਉਤਰੀ ਜੇ ਵੰਡਾਂ ਪੁਰੀਆਂ ਪਾਰ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ, ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਹੁਕਮੀ ਹੋਣ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ, ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨੋ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਲਿਖਨ ਵਿਚਾਰ, ਗਾਵੇ ਕੋ ਸਾਜ ਗਾਵੇ ਕੋ ਜੀਵੈ ਫਿਰਦੇ, ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ। ਕਥਨਾ ਕਥੀ ਨਾ ਆਵੇ ਤੋੜ, ਕਥ ਕਥ ਕਥੀ ਕੋਟੀ ਕੋਟ। ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸੈ ਵੇ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਆਖੇ ਮੰਗੇ ਦੇ ਦੇ ਦਾਤ ਫੇਰ ਕੇ ਅੱਗੇ ਰੱਖੀਐ ਜਿ ਦਿਸੈ ਦਰਬਾਰ। ਮੂੰਹ ਕੇ ਬੋਲਣ ਬੋਲੀਐ ਜੇ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਕਰੀ ਜੇਤੀ ਸਿੱਟ ਪਾਈ। ਲੇਖਾਂ ਵਿਣ ਕਰਮਾ ਕੇ ਮਿਲੇ ਲਈ। ਮਧੁਰੇ ਰਤਨ ਜਵਾਹਰ ਮਾਨਿਕ ਜੀ। ਗੁਰ ਕੀ ਸਿੱਖ ਸੁਣੀ ਗੁਰਾਂ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੋਰ ਸੁਣੀ ਹੋਏ। ਨਵਾਂ ਖੰਡਾ ਵਿੱਚ ਜਾਣੀਐ ਚੰਗਾ ਨਾਉ ਰਖਾਏ ਗਏ ਜਸ ਕੀਰਤ ਜਗ ਦੇ। ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਕਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਦੇਹਾ ਕੋਈ ਨਾ ਸੂਝਈ ਜੇ ਤਿਸ ਗੁਣ ਕੋਈ ਕਰੇ। ਸੁਣੈ ਸਿੱਧ ਪੀਰ ਸੁਰ ਨਾਥ, ਸੁਣੈ ਧਰਤ ਧਵਲ ਆਕਾਸ, ਸੁਣੈ ਦੀਪ ਲੋ ਪਾਤਾਲ, ਸੁਣੈ ਬੋਲ ਨ ਸਕੇ ਕਾਲ। ਨਾਨਕ ਭਗਤਾਂ ਸਦਾ ਵਿਗਾਸ। ਸੁਣੈ ਦੂਤ ਪਾਪ ਕਾ ਨਾਸ, ਸੁਣੈ ਈਸ਼ਰ ਬ੍ਰਹਮਾ ਇੰਦ, ਸੁਣੈ ਮੁਖ ਹੋਏ। ਜੇ ਕੋ ਮਨ ਜਾਣੈ ਮਨ ਕੋਏ। ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁਧ। ਮੰਨੇ ਮੋਹ ਚੋਟਾ ਨਾ ਖਾਏ, ਮੰਨੇ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਮੰਨੇ ਮਾਰਗ ਠਾਕ ਨ ਪਾਏ, ਮੰਨੇ ਪਾਸਿਓ ਪ੍ਰਗਟ ਜਾਏ। ਮੰਨੇ ਮਗ ਨ ਚੱਲੇ ਪੰਥ, ਮੰਨੇ ਧਰਮ ਸਿੱਧੀ ਸੰਬੰਧ। ਐਸਾ ਨਾਮ ਕੀ ਜਾਤ ਜਾਣੈ ਕੌਣ ਕੂਰ ਕੀਤਾ ਵਸਾਉ ਏਕੋ ਕਵਾਉ। ਤਿਸ ਤੇ ਹੋਏ ਲੱਖ ਕੁਦਰਤ ਕੌਣ ਕਹਾ ਵਿਚਾਰ, ਵਾਰਨ ਜਾਵਾਂ ਇੱਕ ਵਾਰ। ਜੋ ਤੁਧ ਭਾਵੇ ਸਈ। ਨਾਨਕ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਕੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਏ ਰੂਪ, ਕੇਤਿਆਂ ਕਰਮ ਭੂਮੀ ਮੇਰ, ਕੇਤੇ ਕੇਤੇ ਧੂਪ ਦੇਸ, ਕੇਤੇ ਇੰਚਾਂ ਸੁਰ, ਕੇਤੇ ਕੇਤੇ ਮੰਡਲ ਦੇਸ, ਕੇਤੇ ਸਿੱਧ ਨਾਥ, ਕੇਤੇ ਕੇਤੇ ਤੇ ਵੀ ਦੇਵਦਾਨ। ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਸਤਿਨਾਮ ਸਤਿਨਾਮ। ਇੱਕ ਦੂਜੇ ਨੂੰ ਆਵਾਜ਼ ਦੇ ਕੇ, ਇੱਕ ਦੂਜੇ ਨੂੰ ਆਵਾਜ਼ ਦੇ ਕੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆ ਚੱਕ ਲਓ ਫੁੱਲ ਫੁੱਲ ਸਾਰੇ ਚੱਕ ਚੱਕ ਲਓ ਪਰ
ਚਾਦਰਾਂ ਫੜਾ ਦਿਓ ਪਿੱਛੇ। ਚਾਦਰਾਂ ਉੱਧਰ ਫੜਾ ਦਿਓ ਪਿੱਛੇ, ਉਧਰ ਰੱਖ ਦਿਓ ਨਾ ਪਰਲੇ ਪਾਸੇ। ਸ਼ਾਲ ਲਪੇਟ ਲਓ ਇਹਨੂੰ, ਏਦਾਂ ਇਕੱਠੀ ਕਰ ਲਓ, ਇਕੱਠੀ ਕਰ ਲਓ।
ਰਹਿਣ ਦਿਓ ਜੀ।
ਸਰੋਪਾ ਰਹਿਣ ਦਿਓ, ਸਰੋਪਾ ਰਹਿਣ ਦਿਓ। ਬਾਹਰ ਮੈਂ ਸਰੋਪਾ ਰਹੇ। ਹਾਂ, ਸਰੋਪਾ ਪਾਣਾ।
ਚਲੇ ਗਏ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ। ਬੋਲੋ ਜੀ।
ਸਰੋਪਾ ਪਾ ਦਿਓ, ਮੈਂ ਸਰੋਪਾ ਪਾ ਦਿਓ, ਸਰੋਪਾ ਪਾ ਦਿਓ।
ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ।
ਵਾਹਿਗੁਰੂ ਦਾ ਨਾਮ ਜਪਾ ਕੇ ਜੋਗੀ ਚਲੇ ਗਏ। ਵਾਹਿਗੁਰੂ ਦਾ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਜੋਗੀ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਬੋਲੋ ਪਰਿਵਾਰ ਉਰੇ ਲੈ, ਮਾਤਾ ਜੀ ਉਰੇ ਲੈ। ਜਨ ਲਾਗਾ ਹਰਿ ਕੇ ਨਾਏ,
ਵੀਰੇ ਪਿੱਛੇ ਹੋ ਜਾਓ।
ਇਸ ਕੀ ਨਾ ਬਿਰਥੀ ਜਾਏ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ, ਜਾਂ ਕੇ ਮਨ ਵਸਿਆ ਨਿਰੰਕਾਰ। ਬੰਧਨ ਤੋੜ ਭਏ ਨਿਰਵੈਰ, ਅਨੰਦਨ ਪੂਜੈ ਗੁਰ ਕੇ ਪੈਰ। ਇਹ ਲੋਕ ਸੁਹੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰੇ ਬੋਲੋ ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਬੋਲੋ ਲੰਗਰਾਂ ਦੀ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਭੋਜਨ ਭਾਉ ਚਾਉ ਲੱਲਿਆ, ਗੁਰਮੁਖ ਨੇਚਰ ਚਿਤ ਨ ਹੱਲਿਆ।
ਭੱਲੀ ਹੋ ਭੱਲਿਆ ਗੁਰਮੁਖ ਸੱਦੇ ਜਾਣ, ਆਵਣ ਘੱਲਿਆ ਦਰਗਹਿ ਚੱਲਿਆ, ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਲੰਗਰਾਂ ਦੀ ਓ ਜੀ ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ ਜੀ। ਲੰਗਰਾਂ ਦੀ ਸੇਵਾ ਕਮਾ ਕੇ ਵਾਹਿਗੁਰੂ ਦਾ ਨਾਮ ਜਪਾ ਕੇ ਜੋਗੀ ਚਲੇ ਗਏ। ਸੰਗਤ ਸਾਰੀ ਸੋ ਨਿਹਾਲ। ਸਤਿ ਸ੍ਰੀ ਅਕਾਲ। ਲੰਗਰਾਂ ਦੀ ਸੇਵਾ ਕਮਾ ਕੇ ਜੋਗੀ ਚਲੇ ਗਏ। ਬੋਲੋ। ਵਿੱਚ ਦੁਨੀਆ ਸੇਵ ਕਮਾਈਏ, ਵਿੱਚ ਦੁਨੀਆ ਸੇਵ ਕਮਾਈਏ, ਵਿੱਚ ਦੁਨੀਆ ਸੇਵ ਕਮਾਈਏ, ਵਿੱਚ ਦੁਨੀਆ ਸੇਵ ਕਮਾਈਏ। ਕੋ ਨਾਨਕ ਕਮਾਈਏ, ਕੋ ਨਾਨਕ ਬਾਲ ਉਡਾਈਏ। ਵਿੱਚ ਦੁਨੀਆ ਸੇਵ ਕਮਾਈਏ, ਸੇਵ ਕਮਾਈਏ।
ਮਿੱਠੇ ਬੋਲਾਂ ਨਾਲ ਨਵਾਜ਼ਣ ਵਾਲੇ
ਵਾਹਿਗੁਰੂ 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 ਵਾਹਿਗੁਰੂ।
ਬਾਬਾ ਜੀ ਨੂੰ, ਬਾਬਾ ਜੀ ਦੀ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬਖਸ਼ਣ। ਜਿਹੜਾ ਸੇਵਾ ਦਾ ਗੁਣ, ਸੇਵਾ ਦਾ ਗੁਣ ਇਹਨਾਂ ਨੂੰ ਮਿਲੀਆਂ ਸੇਵਾਵਾਂ, ਸੰਗਤਾਂ ਦੀਆਂ ਲੰਗਰਾਂ ਦੀਆਂ ਸੇਵਾਵਾਂ ਮਿਲੀਆਂ, ਉਹ ਸੇਵਾਵਾਂ ਜਿਹੜੀਆਂ ਪਿੱਛੇ ਇਹਨਾਂ ਦੀ ਸਾਰੀ ਟੀਮ ਹੈ, ਜੱਥਾ ਹੈ, ਉਸੇ ਤਰ੍ਹਾਂ ਹੀ ਨਿਰੰਕਾਰ ਸੇਵਾਵਾਂ ਕਰਦੇ ਰਹਿਣ।
ਦਾਸ ਵਾਸਤੇ ਜਗ੍ਹਾ ਦੇ ਦਿਓ। ਵਾਹਿਗੁਰੂ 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 ਵਾਹਿਗੁਰੂ
ਸਭ
ਵਾਹਿਗੁਰੂ। ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ, ਸਗਲ ਕੋ ਦੇ ਦਾਨ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਸਾਧ ਸੰਗਤ ਬੋਲਣਾ ਜੀ। ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ ਹਾਜ਼ਰਾ ਹਜ਼ੂਰ ਜ਼ਹਿਰਾ ਜ਼ਹੂਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਸਾਧ ਸੰਗਤ ਜੀ ਬੋਲਣਾ ਜੀ। ਆਪ ਜੀ ਦੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਸਮੂਹ ਸਿੰਘ ਸ਼ਹੀਦ, ਹਠੀਆਂ ਜਪੀਆਂ ਤਪੀਆਂ, ਸਰਬੱਤ ਗੁਰਦੁਆਰਿਆਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਸਮੂਹ ਤਖਤਾਂ ਜੀ ਕੇ ਦਰਸ਼ਨ ਦੀਦਾਰ ਦਾ ਧਿਆਨ ਧਰ ਸਾਧ ਸੰਗਤ ਬੋਲਣਾ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੰਦ ਸਿੰਘ ਜੀ। ਹੇ ਗਰੀਬ ਨਵਾਜ ਸੱਚਿਆ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਕੁਰਾਲੀ ਸ਼ਹਿਰ ਵਿਖੇ ਆਪ ਜੀ ਦੇ ਚਰਨ ਸੇਵਕ ਗਰੀਬ ਨਵਾਜ ਸੱਚੇ ਪਾਤਸ਼ਾਹ ਰਵਿੰਦਰ ਪਾਲ ਸਿੰਘ ਲੱਕੀ ਵੀਰ ਜੀ ਮਹਾਰਾਜ, ਜਿੰਨੀ ਸਵਾਸਾਂ ਦੀ ਪੂੰਜੀ ਬਖਸ਼ੀ ਸੀ, ਭੋਗਦੇ ਹੋਏ ਸਰੀਰ ਰੂਪੀ ਚੋਲਾ ਤਿਆਗਿਆ ਹੈ। ਤੁਹਾਡੀ ਕਿਰਪਾ ਨਾਲ ਮਹਾਰਾਜ, ਦ੍ਰਿਸ਼ਟੀ ਦੇ ਨਾਲ ਗਰੀਬ ਨਵਾਜ ਸੱਚੇ ਪਾਤਸ਼ਾਹ ਜੀਓ, ਉਹਨਾਂ ਦੇ ਸਰੀਰ ਗਰੀਬ ਨਵਾਜ ਸੱਚੇ ਪਾਤਸ਼ਾਹ ਅਗਨੀ ਦੇਣ ਦੀ ਆਗਿਆ ਬਖਸ਼ੋ। ਪਰਿਵਾਰ ਵੱਲੋਂ ਵੀ ਬੇਨਤੀ ਹੈ, ਸੰਗਤਾਂ ਵੱਲੋਂ ਵੀ, ਰਵਿੰਦਰਪਾਲ ਸਿੰਘ ਜੀ ਲੱਕੀ ਵੀਰ ਜੀ ਨੂੰ ਚਰਨਾਂ 'ਚ ਨਿਵਾਸ ਬਖਸ਼ਣਾ ਮੇਰੇ ਮਹਾਰਾਜ ਜੀ। ਇਹ ਤੁਹਾਡੀ ਕਿਰਪਾ ਸੀ। ਵਿਰਲੇ ਵਿਰਲੇ ਦੀ ਹਉਮੈ ਮਰਦੀ, ਹਉਮੈ ਨੂੰ ਮਾਰ ਕੇ ਉਹਨਾਂ ਨੇ ਨਿਮਰਤਾ ਵਿੱਚ ਸੇਵਾ ਕਮਾਈਆਂ ਤੁਹਾਡੀ ਕਿਰਪਾ ਨਾਲ। ਬਾਬਾ ਦੀਪ ਸਿੰਘ ਜੀ, ਤੁਹਾਡੀ ਕਿਰਪਾ ਸੀ। ਉਹਨਾਂ ਦੇ ਅੰਦਰ ਕੇਵਲ ਸ਼ਰਧਾ ਨਹੀਂ ਸੀ, ਅਨੇਕਾਂ ਦੇ ਅੰਦਰ ਸ਼ਰਧਾ ਪੈਦਾ ਕਰਨ ਵਾਲੀ ਰੂਹ ਸੀ। ਕੱਲੀ ਸੇਵਾ ਕੀਤੀ ਨਹੀਂ, ਸੇਵਾ ਕਮਾਉਣ ਵਾਲੀ ਰੂਹ ਸੀ ਮਹਾਰਾਜ। ਆਪ ਜੀ ਦੀਆਂ ਸੇਵਾ ਦੇ ਰੂਪ ਨੇ ਸੇਵਾ ਕਹਿਣੀ, ਕਰਨੀ, ਕਮਾਉਣੀ ਸਭ ਤੋਂ ਉੱਚੀ। ਉਹ ਚੀਜ਼ਾਂ ਆਪ ਜੀ ਨੇ ਉਹਨਾਂ ਦੀ ਝੋਲੀ 'ਚ ਪਾਈਆਂ ਸੀ। ਨਾ ਅੱਕਣਾ, ਨਾ ਥੱਕਣਾ, ਨਾ ਝੱਕਣਾ, ਆਪ ਜੀ ਦੀ ਬਖਸ਼ਿਸ਼ ਸੀ ਸਾਰੀ। ਹੇ ਮਹਾਰਾਜ, ਇਹੋ ਜਿਹੀਆਂ ਰੂਹਾਂ ਵਿਛੜ ਜਾਣ, ਵੈਰਾਗ ਹੁੰਦਾ ਹੈ, ਇਹ ਅੱਥਰੂ ਨਹੀਂ। ਤੇ ਗੁਰੂ ਗੋਬਿੰਦ ਸਿੰਘ ਬੇਨਤੀ ਹੈ, ਸਮੇਂ ਸਮੇਂ ਅਨੁਸਾਰ ਆਪ ਜੀ ਨੇ ਕਰਨਾ ਹੈ, ਸਵਾਸਾਂ ਦੀ ਪੂੰਜੀ ਹੈ।
ਅਨਕ ਜਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਡਲ ਮੈਂ ਆਏ। ਤੁਹਾਡੀ ਲੀਲਾ ਮੌਤ ਪਹਿਲੇ ਲਿਖੀ ਜਾਂਦੀ ਹੈ ਜਨਮ ਤੋਂ, ਫਿਰ ਜਨਮ ਹੁੰਦਾ ਹੈ। ਜੋਧੜੀ ਹੈ, ਇਹੋ ਜਿਹੀਆਂ ਰੂਹਾਂ ਭੇਜਦੇ ਰਹਿਣਾ। ਕਿਰਪਾ ਕਰਨੀ ਮੇਰੇ ਮਹਾਰਾਜ ਜੀ, ਰਹਿਮਤਾਂ ਕਰਨੀਆਂ। ਇਸ ਵੇਲੇ ਸਾਰੀ ਸੰਗਤ ਨੇ ਬੈਠ ਕੇ ਜਪਜੀ ਸਾਹਿਬ ਜੀ ਦੇ ਪਾਠ ਦੀ ਮਹਾਰਾਜ ਤੁਸੀਂ ਸੇਵਾ ਲਈ ਹੈ। ਇਹਦਾ ਮਹਾਤਮ ਉਹਨਾਂ ਦੀ ਰਵਿੰਦਰ ਪਾਲ ਸਿੰਘ ਲੱਕੀ ਵੀਰ ਜੀ ਦੀ ਆਤਮਾ ਨੂੰ ਬਖਸ਼ਣਾ। ਜੋ ਜਾਪ ਹੋਇਆ ਰਸਤੇ ਵਿੱਚ ਹੁਣ ਉਹਨਾਂ ਦੀ ਆਤਮਾ ਨੂੰ ਮਹਾਰਾਜ ਜੀ ਇਹਦਾ ਮਹਾਤਮ ਬਖਸ਼ਣਾ, ਪਰਿਵਾਰ ਨੂੰ ਹਿੰਮਤ ਬਖਸ਼ਣੀ ਭਾਣਾ ਮੰਨਣ ਦੀ, ਬੀਬੀ ਕੌਲਾਂ ਭਲਾਈ ਕੇਂਦਰ ਨੂੰ ਹਿੰਮਤ ਬਖਸ਼ਣੀ। ਬੇਅੰਤ ਮਹਾਂਪੁਰਸ਼ਾਂ ਦੀਆਂ ਸੰਸਥਾਵਾਂ ਦੇ ਸੇਵਾਦਾਰ ਸਨ, ਸਾਰਿਆਂ ਤੋਂ ਅਸੀਸ ਜਿਹੜੀ ਹੈ ਲੱਕੀ ਭਾਜੀ ਨੂੰ ਬਖਸ਼ਣੀ। ਉਹਨਾਂ ਦੇ ਸਰੀਰ ਨੂੰ ਅਗਨ ਭੇਟ ਦੀ ਆਗਿਆ ਬਖਸ਼ੋ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਅੰਗ ਸੰਗ ਸਹਾਈ ਹੋਣਾ। ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਵੇ ਨਾ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸੋ ਨਿਹਾਲ। ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਲਿਆ ਭਾਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ ਸਤਿਨਾਮ ਵਾਹਿਗੁਰੂ।
ਸਤਿਨਾਮ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਕੁਰਾਲੀ ਸ਼ਹਿਰ ਵਿਖੇ ਅਸੀਂ ਅੰਮ੍ਰਿਤਸਰ ਤੋਂ ਪਹੁੰਚੇ ਹਾਂ। ਸਾਡੇ ਭੈਣ ਜੀ ਸੋਲਖੀਆਂ ਤੋਂ ਪਹੁੰਚੇ ਨੇ, ਫਤਿਹਗੜ੍ਹ ਸਾਹਿਬ ਤੋਂ ਸੇਵਾਦਾਰ ਪਹੁੰਚੇ ਨੇ, ਆਹ ਲੰਗਰਾਂ ਦਾ ਸਾਰਾ ਜਥਾ ਜਿਹੜਾ ਉਹਨਾਂ ਦੇ ਮੈਂਬਰ ਪਹੁੰਚੇ ਨੇ, ਰਿਸ਼ਤੇਦਾਰੀ ਸਾਰੇ, ਰਵਿੰਦਰ ਪਾਲ ਸਿੰਘ ਲੱਕੀ ਵੀਰ ਜੀ ਕੁਰਾਲੀ ਵਾਲੇ, ਉਹਨਾਂ ਦੇ ਵਿਛੋੜੇ ਦੇ ਵਿੱਚ ਅੱਜ ਸਾਰੇ ਇੱਥੇ ਪਹੁੰਚੇ ਨੇ ਸਰੀਰ ਨੂੰ ਅਗਨ ਭੇਟ ਕਰਨ ਲਈ, ਨਾਲ ਹਾਜ਼ਰੀ ਭਰਨ ਵਾਸਤੇ। ਔਰ ਹਰ ਇੱਕ ਦਿਨ ਜਿਵੇਂ ਇੱਕ ਅੰਦਰ ਦਰਦ ਹੈ ਇਸ ਵੇਲੇ ਕਿ ਬਹੁਤ ਵੱਡਾ ਘਾਟਾ ਮਹਿਸੂਸ ਕਰ ਰਿਹਾ ਪਰਿਵਾਰ ਤੇ ਕਰ ਹੀ ਰਿਹਾ, ਪਰ ਜਿੰਨੀਆਂ ਸੰਸਥਾਵਾਂ ਨੂੰ ਉਹਨਾਂ ਨੇ ਪਿਆਰ ਦੀ ਬੁੱਕਲ ਵਿੱਚ ਲਿਆ ਸੀ, ਜਿੰਨਿਆਂ ਨੂੰ ਨਾਲ ਲੈ ਕੇ ਤੁਰਦੇ ਸੀ, ਦੋ ਬੰਦੇ ਨਹੀਂ ਅੱਜ ਕੱਲ੍ਹ ਨਾਲ ਚੱਲਦੇ। ਅਤੇ ਉਹ ਫਿਰ ਕਦੀ ਪੰਦਰਾਂ ਕਦੀ ਵੀਹ ਸਰੀਰ। ਹੁਣ ਜਦੋਂ ਤੋਂ ਚੁਪਹਿਰੇ ਸ਼ੁਰੂ ਹੋਏ ਆ ਅੰਮ੍ਰਿਤਸਰ ਵੀ ਸਾਰੀਆਂ ਜਗ੍ਹਾ ਹੀ, ਅਤੇ ਹਰ ਐਤਵਾਰ ਉਹਨਾਂ ਦੀ ਰੂਟੀਨ ਹੈ ਬਾਬਾ ਦੀਪ ਸਿੰਘ ਦਾ ਦਰ, ਚਾਟੀਵਿੰਡ ਚੌਂਕ, ਸ਼ਹੀਦਗੰਜ ਸਾਹਿਬ ਜੀ। ਸ਼ਨੀਵਾਰ ਰਾਤ ਆ ਜਾਣਾ ਦਸ ਪੰਦਰਾਂ ਵੀਹ ਮੈਂਬਰਾਂ ਨੇ, ਅਤੇ ਉੱਥੋਂ ਕੁਝ ਲਵਾਈ, ਕੁਝ ਇੱਥੋਂ ਲਵਾਈ ਨਾਲ, ਅਤੇ ਸਾਰਾ ਹੀ ਮਤਲਬ ਬਈ ਮੈਨੂੰ ਨਹੀਂ ਪਤਾ ਵੀ ਉਹ ਕਿੱਥੋਂ ਮਾਇਆ ਲਿਆ ਰਿਹਾ, ਕਿੱਥੋਂ ਕੀ ਕਰ ਰਿਹਾ। ਆਪੇ ਹੀ ਮਾਇਆ ਦਾ ਵੀ ਪ੍ਰਬੰਧ, ਰਸਦਾਂ ਦੇ ਵੀ ਪ੍ਰਬੰਧ, ਲਵਾਈਆਂ ਦੇ, ਭਾਂਡਿਆਂ ਦੇ। ਤਕਰੀਬਨ ਪਹਿਲੇ ਸਵੇਰੇ ਆਪਣਾ ਚੱਲਦੀ ਸੀ ਚਾਹ ਅਤੇ ਬ੍ਰੈਡ ਤਿੰਨ ਚਾਰ ਦੋ ਤਿੰਨ ਘੰਟੇ, ਸੱਤ ਵਜੇ ਸ਼ੁਰੂ ਕਰ ਦਿੰਦੇ ਸੀ ਸਵੇਰੇ, ਹਾਲਾਂਕਿ ਚੁਪਹਿਰਾ ਬਾਰਾਂ ਤੋਂ ਚਾਰ ਹੁੰਦਾ ਉੱਥੇ। ਉਸ ਤੋਂ ਬਾਅਦ ਜਿਹੜਾ ਕੋਈ ਮੈਗੀ ਵੀ ਬਣਾਉਣੀ, ਫਿਰ ਉਹ ਵੀ ਕਰਨਾ ਸਾਰਾ, ਹੈਂ ਹਾਂ ਸੈਂਡਵਿਚ ਬਣਾਉਣੇ, ਐਡਾ ਮਤਲਬ ਚਾਅ ਦੇ ਨਾਲ। ਫਿਰ ਉਸ ਤੋਂ ਬਾਅਦ ਕਦੀ ਪੂੜੀ ਛੋਲੇ, ਕਦੀ ਚਿੱਟੇ ਛੋਲੇ ਅਤੇ ਚਾਵਲ, ਕਦੀ ਨਿਊਟਰੀ ਕੁਲਚਾ। ਫਿਰ ਉਸ ਤੋਂ ਬਾਅਦ ਅਗਲਾ ਗਰੁੱਪ ਵੀ ਨਾਲ ਰਲ ਜਾਂਦਾ ਸੀ ਕੜ੍ਹੀ ਚੌਲ ਵਾਲਾ ਉੱਧਰੋਂ। ਇਹ ਫਤਿਹਗੜ੍ਹ ਸਾਹਿਬ ਲੈ ਲਓ ਲੰਗਰ, ਸੋਲਖੀਆਂ, ਹੋਰ ਜਗ੍ਹਾ, ਨਾਨਕਸਰ ਬਾਬਾ ਨੰਦ ਸਿੰਘ ਬਰਸੀ 'ਤੇ, ਬਾਬਾ ਈਸ਼ਾ ਜੀ ਦੇ ਭਲਾਈ ਕੇਂਦਰ ਦੇ ਸਾਲਾਨੇ ਪ੍ਰੋਗਰਾਮ 'ਤੇ, ਸਾਰੇ ਪਾਸੇ ਹੀ ਘਾਟਾ ਮਹਿਸੂਸ ਹੋ ਰਿਹਾ। ਮੈਂ ਤਾਂ ਹੁਣ ਚਲੋ ਜਥੇ ਨਾਲ ਮੀਟਿੰਗ ਵੀ ਕਰਾਂਗੇ ਵੀ ਉਹਨਾਂ ਦੀਆਂ ਚਲਦੀਆਂ ਸੇਵਾ ਬੰਦ ਨਾ ਹੋਣ। ਅਸੀਂ ਇਹ ਜਥੇ ਨਾਲ ਕਰਾਂਗੇ ਮੀਟਿੰਗ ਵੀ ਜਿਹਨੂੰ ਤੁਸੀਂ ਸਮਝੋ ਠੀਕ, ਉਹਨੂੰ ਹੁਣ ਆਪਣਾ ਕਰਕੇ ਓਪਨ ਦੇ ਅੱਗੇ ਲਾ ਕੇ ਅਤੇ।
ਆਪਾਂ ਸੇਵਾ ਹੀ ਕਮਾਉਣੀ ਹੈ, ਚਲੋ ਇੱਕ ਦਿਨ ਨੂੰ ਜ਼ਿੰਮੇਵਾਰੀ ਦੇਣੀ ਪੈਂਦੀ ਹੈ ਤੇ ਉਹ ਇਹ ਜਥੇ ਨਾ ਕਰਾਂਗੇ ਵੀ ਇਹ ਸੇਵਾ ਨਾ ਬੰਦ ਹੋਣ, ਇਸੇ ਤਰ੍ਹਾਂ ਚੱਲਦੀਆਂ ਰਹਿਣ। ਜਿਹੜੀਆਂ ਉਹਨਾਂ ਨੇ ਬੂਟੇ ਲਾਏ ਆ, ਪੂਰਨੇ ਪਾਏ ਆ, ਉਹ ਚੱਲਦੇ ਰਹਿਣਗੇ ਤੇ ਚਲੋ ਸਾਨੂੰ ਵੀ ਖੁਸ਼ੀ ਤੇ ਉਹ ਆਤਮਾ ਨੂੰ ਵੀ ਖੁਸ਼ੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।